ਦੋ ਦਿਨਾਂ ਚ ਕਾ ਕੇ ਦਾਖਲ ਹੋ ਸਕਦੇ 13.5 ਹਜ਼ਾਰ ਪੰਚਾਇਤਾਂ ਦੇ 70-80 ਹਜ਼ਾਰ ਮੈਂਬਰ ਖਲੋਤਾ 80 ਲੱਖ ਲੱਖ ਤੋਂ ਵੀ ਵੱਧ ਬੰਦਾ ਮੈਂਬਰ ਖਲੋਤਾ 1.5 ਕਰੋੜ ਵੋਟਾਂ ਪੈਣੀਆਂ ਇਸ ਲਈ ਬਿਲਕੁਲ ਇਹ ਫ੍ਰੀ ਐਂਡ ਫੇਅਰ ਚੋਣ ਕਰਾਉਣ ਦਾ ਸਰਕਾਰ ਦਾ ਮਨ ਹੀ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਹੈ ਕਿ ਦੋਵੇਂ ਤੋਂਵੇਂ ਧੜੇ ਆਏ ਆਏ ਆ ਜਿਹੜਾ ਖਲੋਤਾ ਹੈ ਜਾਂ ਜਿਹੜਾ ਉਹਦੇ ਵਿਰੋਧ ਚ ਖਲੋਤਾ ਹੈ ਦੋਵੇਂ ਇੱਥੇ ਤਾਂ ਪਹਿਲਾਂ ਦਰਵਾਜ਼ੇ 'ਚ ਹੀ ਛਿਤਰੋ ਛਿਟਰੀ ਕਰਾਉਣ ਦੇ ਇੱਕ ਦੂਜੇ ਨਾਲ ਫਿਰ ਜੇ ਧੀਆ ਪੈਣਾ ਨਾਲ ਆਈਆਂ ਕੋਈ ਵੱਦਸਲੂਕੀ ਹੋ ਜੇ ਤੇ ਤੁਸੀਂ ਰਿਜ਼ਲਟ ਵੇਖੋ ਕੀ ਨਿਕਲੂਗਾ ਇੱਥੇ ਇਹ ਇੱਕ ਗਰਾਊਂਡ ਤਿਆਰ ਕੀਤਾ ਗਿਆ ਕਿ ਛਿਤਰੋ ਛਿਤਰੀ ਇੱਥੇ ਕੰਮ ਹੋ ਜੇ ਤੇ ਰੋਲੇ ਗੋਲੇ ਚ ਕੰਮ ਮੁੱਕ ਜੇ ਸਰਕਾਰ ਸਾਹਮਣੇ ਦਾਵਾ ਕੀਤਾ ਸੀ ਕਿ ਸਰਕਾਰ ਚਾਹੁੰਦੀ ਕੀ ਆ ਕਿ ਲੋਕ ਲੋਕਤੰਤਰ ਦਾ ਹਿੱਸਾ ਬਣਨ ਕੀ ਨਾ ਬਣਨ ਜੇ ਚਾਹੁੰਦੇ ਬਣਨ ਫਿਰ ਇੱਕ ਦਫ਼ਤਰ ਇੱਥੇ ਹਜ਼ਾਰ ਬੰਦੇ ਢਾਕਲ ਕਰਾਉਣ ਦਾ ਕੋਈ ਪ੍ਰਬੰਧ ਆ ਐਸਐਸਮੀ ਜੋ ਆਪ ਦੇ ਕੋਲ ਉਹ ਆਕਾਸ਼ ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ ਜੱਗਾ ਉਹਦਾ ਮੁੰਡਾ ਅੰਦਰ ਪਿਸਤੌਲ ਲੈ ਕੇ ਬੈਠਿਆ ਇੱਥੇ ਫਿਰ ਕਫਾਤ ਕਰਾਉਣਾ ਜੀ ਮਜੀਠੇ ਬਲਾਕ ਚ ਜੀ ਕੁਸੀਂ ਡੀਐਸਪੀ ਨੂੰ ਪੁੱਛੋ ਹੋਣੇ ਕਰੋ ਕਿ ਕਮਾਲ ਹੋਈ ਪਈ ਹੈ ਜੀ ਆਸਤੇ ਨਾਲ ਲੋਕ ਅੰਦਰ ਜਾਣ ਦੇ ਦੇਖ ਲਾ ਜੀ ਇੱਥੇ ਇੰਸ਼ੋਰ ਕਰੋ ਹਸਲਾ ਲੈ ਕੇ ਆ ਆਦਮੀ ਪਾਕੀ ਦਾ ਜਿਹੜਾ ਉਹ ੱੱਗਾ ਉਹਦਾ ਮੁੰਡਾ ਅੰਦਰ ਗਿਆ ਜੀ ਆਕਾਸ਼ ਉਹਦਾ ਨੌਆ ਜੀ ਆਪਣਾ ਮਜੀਠਾ ਬਲਾਕ ਦੀ ਬੇਕ ਪੱਤ ਕਰਾਉਣ ਦਾ ਨਵਾਂ ਕੰਮ ਇੱਥੇ ਵੀ ਰਹੀ ਤਾਂ ਬਾਹਰ ਬੈਠਣ ਲੱਗੇ ਜੀ ਦਰਦੇ ਉਹ ਬਾਤ ਕਰ ਇਹ ਮਜੀਠਾ ਬਲਾਕ ਹੈ ਜੀ ਇੱਥੇ ਕੋਈ 90 100 ਪਿੰਡ ਦੇ ਕਾਗਜ਼ ਦਾਖਲ ਹੋਣੇ ਮੇਰੇ ਆਉਣ ਤੋਂ ਪਹਿਲਾਂ ਮੈਂ ਇੱਥੇ ਵਖਾਈ ਸੀ ਕਿ ਕਿਵੇਂ ਲਾਈਨਾਂ ਲੱਗੀਆਂ ਨੇ ਔਰ ਧੀਆਂ ਪਹਿਣਾ ਦੀ ਕੋਈ ਵਕਰੀ ਲਾਈਨ ਨਹੀਂ ਬੰਦਿਆਂ ਦੀ ਕੋਈ ਵਕਰੀ ਲਾਈਨ ਨਹੀਂ ਇੱਕ ਦੂਜੇ ਨੂੰ ਧੱਕੇ ਪਾਉਣ ਉਹ ਆਪ ਹੀ ਕਿ ਲੜਾਈ ਦਾ ਕਾਰਨ ਬਣ ਸਕਦਾ ਤਿੰਨ ਚਾਰ ਬੰਦੇ ਭਿਓਸ਼ ਹੋਇਆ ਉਹ ਉੱਥੇ ਖਿੜਕੀ ਟੁੱਟ ਗਈ ਮੈਨੂੰ ਇਹ ਨਹੀਂ ਸਮਝ ਆ ਰਹੀ ਇੱਥੇ ਤਾਂ ਸ਼ਾਇਦ ਬੱਸ ਸਟੈਂਡ ਜੇ ਇਹਨਾਂ ਰਚ ਨਹੀਂ ਹੁੰਦਾ ਬਸ ਚੜਨ ਦੇਲੇ ਜੋ ਲਾਤੇ ਤੇ ਕਾਗਜ਼ ਦਾਖਲ ਕਰਾਉਣ ਲਈ ਕਰਾਏ ਜੇ ਕਾਗਜ਼ ਦਾਖਲ ਇਸ ਤਰੀਕੇ ਨਾਲ ਹੋਣੇ ਜਦੋਂ ਜਿਹਦੇ ਨਾਲ ਤੇ ਅੰਦਰ ਕੀ ਹਾਲ ਹੋਣਾ ਅੰਦਰ ਕਿਹੜਾ ਕੱਢ ਕੇ ਆਇਓ ਤਿੰਨ ਤਿੰਨ ਚਾਰ ਚਾਰ ਫੁੱਟ ਦੀਆਂ ਗਲੀਆਂ ਨੇ ਔਰ ਚਾਰ ਚਾਰ ਫੁੱਟ ਗਲੀਆਂ ਤੇ ਘੱਟੋਂ ਘੱਟ ਨਹੀਂ ਤੇ ਹਜ਼ਾਰ ਬੰਦਾ ਅੰਦਰ ਵੜਿਆ ਹੋਇਆ ਆ ਮੇਰੇ ਰੌਲਾ ਫੋਨ ਕਰਕੇ ਹੁਣ ਇੱਥੇ ਲਾਈਨ ਖਤਮ ਕੀਤੀ ਐ ਮਗਰ ਜਿਹੜੇ ਧੁੱਪੇ ਖਲਾਰੇ ਸੀ ਉਹ ਉਹ ਕੋਈ ਕੀ ਸਿਸਟਮ ਹੈ ਇੱਥੇ ਪ੍ਰਬੰਧ ਕੀ ਹੈ ਔਰ ਅੰਦਰ ਹਾਲਾਤ ਇਹ ਬਣੇ ਪਏ ਆ ਕੀ ਲੋਕਾਂ ਦੀਆਂ ਪੰਗਾ ਲੱਥਣੀਆਂ ਬੇਹੋਸ਼ ਹੋਣ ਡਿਆ ਕਿਉਂਕਿ ਇਹਨਾਂ ਦਾ ਪ੍ਰਬੰਧ ਹੀ ਨਹੀਂ ਰੱਪਣਾ ਕਰੇ ਕੋਈ ਹੋਰ ਭੱਜ ਭੱਜ ਦੜਮਾਜੇ ਤੇ ਸ਼ਹਿਰ ਤੋਂ ਨਿਕਲਦਾ ਰਾ ਕੋਈ ਨਹੀਂ ਐਟਾ ਫੇਲ ਪ੍ਰਬੰਧ ਔਰ ਇਹ ਫੇਲ ਪ੍ਰਬੰਧ ਦਾ ਕਾਰਨ ਇਹ ਆ ਕਿ ਲੋਕਤੰਤਰ ਕਿਤੇ ਨਾ ਕਿਤੇ ਉਹਦਾ ਗळा ਘੁੱਟ ਦਿੰਦਾ ਨਹੀਂ ਤਾਂ ਇਲੈਕਸ਼ਨ ਹੋਣੀਆਂ 90 ਪਿੰਡ 90 ਪਿੰਡ ਦਾ ਮਤਲਬ ਤੁਸੀਂ ਵੇਖ ਲਓ ਹਜ਼ਾਰਾਂ ਚ ਕਾਗਜ਼ ਦਾਖਲ ਹੋਣੇ ਇੱਥੇ ਕੀ ਇਹ ਹੈ ਇੱਥੇ ਕੋਈ ਹਜ਼ਾਰਾਂ ਚ ਕਾਗਜ਼ ਦਾਖਲ ਕਰਾਉਣ ਦਾ ਸ਼ੋਰ ਹੈ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਛਿੜਕੀ ਦੇ ਵਿੱਚੋਂ ਬੰਦਿਆਂ ਨੂੰ ਬਾਟ ਰਹੀ ਸੀ ਜਿਹੜੇ ਰੂਲਿੰਗ ਪਾਰਟੀ ਦੇ ਰੌਲਾ ਪਿਆ ਹੁਣ ਬੰਦ ਕੀਤਾ ਜਾ ਕੇ ਮਗਰ ਕੀ ਇਹ ਪਾਰਦਰਸ਼ ਤਰੀਕੇ ਨਾਲ ਕਿਉਂ ਨਹੀਂ ਲੱਗਦਾ ਕਿਉਂ ਪੁਲਾਇਆ ਜਾ ਰਿਹਾ ਕਿਉਂ ਪਾਪਾ ਪਿਤਾ ਤੁਸੀਂ ਆਇਆ ਕਰੋ 10 ਮਿੰਟ ਧੁੱਪ 'ਚ ਖਲੋ ਜੁਏ ਤੁਸੀਂ ਆਪ ਵੇਖ ਲਓ ਕਾਗਜ਼ ਕਿਹੜੇ ਦਾਖਲ ਕਰਾਉਂਗੇ ਤੁਸੀਂ ਜ਼ੀਰੋ ਪ੍ਰਬੰਧ ਫੇਲ ਪ੍ਰਬੰਧ ਔਰ ਪ੍ਰਬੰਧ ਇਸ ਤਰੀਕੇ ਨਾਲ ਬਾਹਰ ਖਬਰ ਆਈ ਆ ਕਿਸੇ ਦੇ ਕਾਗਜ਼ ਲੈ ਕੇ ਕੋਈ ਭੱਜ ਗਿਆ ਕਿਸੇ ਦੇ ਜੀ ਪੈਸੇ ਲੈ ਕੇ ਭੱਜ ਗਿਆ ਜਿਹੜੇ ਉਹਨੇ ਦੇਨੇ ਸੀ ਪਰ ਗਰੀਬ ਪੰਧਾ ਜਿਹੜਾ ਐਸ்சி ਸਰਪੰਚ ਖਲੋਤਾ ਉਹਦਾ ਮਸਾ ਉਹਨੇ ਇੱਕ ਲੈ ਕੇ ਆਇਆ ਜੀ ਉਹਦੇ ਪੈਸੇ ਲੈ ਕੇ ਭੱਜ ਗਿਆ ਕਾਗਜ਼ ਲੈ ਕੇ ਭੱਜ ਗਿਆ ਉਹਨੇ ਕਿਹੜੇ ਦਾਖਲ ਕਰਾਉਣ ਟਾਈਮ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 9 ਵਜੇ ਤੱਕ ਰੱਖਣਾ ਚਾਹੀਦਾ ਸੀ 2 ਤਰੀਕ ਨੂੰ ਛੁੱਟੀ 3 ਤਰੀਕ ਨੂੰ ਛੁੱਟੀ ਕਾ ਕੇ ਦਾਖਲ ਹੋਏ ਅਸਲ ਚ ਕਿੰਨੇ ਦਿਨ ਮਿਲੇ ਆ 3 ਦਿਨ ਦੋ ਦਿਨ ਰਾਦਰ ਦੋ ਦਿਨਾਂ ਚ ਕਾ ਕੇ ਦਾਖਲ ਹੋ ਸਕਦੇ 13.5 ਹਜ਼ਾਰ ਪੰਚਾਇਤਾਂ ਦੇ 70-80 ਹਜ਼ਾਰ ਮੈਂਬਰ ਖਲੋਤਾ 80 ਲੱਖ ਲੱਖ ਤੋਂ ਵੀ ਵੱਧ ਬੰਦਾ ਮੈਂਬਰ ਖਲੋਤਾ 1.5 ਕਰੋੜ ਵੋਟਾਂ ਪੈਣੀਆਂ ਇਸ ਲਈ ਬਿਲਕੁਲ ਇਹ ਫਰੀਅਨ ਫੇਅਰ ਜ਼ੋਨ ਕਰਾਉਣ ਦਾ ਸਰਕਾਰ ਦਾ ਮਾਨ ਹੀ ਨਹੀਂ ਔਰ ਇਹ ਫੇਲੀਅਰ ਤੁਹਾਡੇ ਸਾਹਮਣੇ ਆ ਤੁਸੀਂ ਜ਼ਰੂਰ ਮੈਂ ਤਾਂ ਅੰਦਰ ਜਾ ਨਹੀਂ ਰਿਹਾ ਕਿਉਂਕਿ ਮੈਂ ਨਹੀਂ ਚਾਹੁੰਦਾ ਕੋਈ ਇਹ ਗੱਲ ਕਰੇ ਕਿ ਇਸ ਤਰ੍ਹਾਂ ਕਰ ਦੇ ਕੀ ਅੰਦਰ ਐਸ ਮੀਡੀਆ ਢੇੜਾ ਕੱਢ ਕੇ ਆਉ ਦੋ ਪਲੋਰਾ ਚ ਤੁਹਾਨੂੰ ਹਾਲਾਤ ਆਪ ਦੇਸ਼ ਜਾਣੇ ਕੀ ਬਣੇ ਫਿਰ 11 ਵਜੇ ਲੋਕਾਂ ਦਾ ਸ਼ੇਰਵਾਜ ਵੱਜ ਗਿਆ ਸੀ ਛੀਂ ਟੁੱਟ ਗਿਆ ਸੀ 11 ਵਜੇ ਕੰਮ ਸੁਣ ਲਿਓ ਗੱਲ ਸੁਣ ਲਿਓ ਸਾਹਿਬ ਸਤਿ ਸੰਤਿ ਚੋਂ ਉਹਨਾਂ ਦੇ ਮਾਇਨੇ ਕੀ ਹੈ ਜੀ ਇੱਕ ਮਿੰਟ ਜੀ ਮੈਨੇ ਅਹੀਂ ਦੱਸ ਦਿੰਨੇ ਆ ਪਿੰਡ ਦੀ ਡਿਵੈਲਪਮੈਂਟ ਕਰਾਉਣ ਵਾਸਤੇ ਚੰਗੇ ਬੰਦੇ ਨੂੰ ਅੱਗੇ ਲਿਆਂਦਾ ਜਾਂਦਾ ਪਰ ਜਿਹੜਾ 11 ਵਜੇ ਤੋਂ ਲੈ ਕੇ 3 ਵਜੇ ਤੱਕ 4 ਘੰਟੇ ਸਿਰਫ ਪੇਪਰ ਦਾਖਲ ਕਰਨ ਦੇ ਮਿਲੇ ਆ ਇਹ ਬਹੁਤ ਥੋੜੇ ਆ ਇੰਨੇ ਸਮੇਂ ਤੇ ਤੇ ਨਹੀਂ ਸਕਦੇ ਦੋ ਪਰਾਂ ਦੀ ਸਰਕਾਰ 3 ਤਰੀਕ ਨੂੰ ਛੁੱਟੀ ਔਰ ਇੰਨੇ ਪੇਪਰ ਬਣਾਤੀ ਐ ਫਾਈਲ ਰੀਡੀ ਤਗੜੀ ਆ ਇੰਨੀ ਜੋ ਉੱਤੇ ਮੇਰੇ ਖਿਆਲ ਐ ਐਮਪੀ ਦੀ ਵੀ ਨਹੀਂ ਜਿੰਨੀ ਇਥੋਂ ਦੇ ਮੇਰੇ ਬਣ ਗਈ ਆ ਮੈਂਬਰਾਂ ਦੀ ਬਹੁਤ ਹੀ ਮਾਰਾ ਪ੍ਰਬੰਧ ਕੀਤਾ ਦੋ ਤਿੰਨ ਪੇਪਰ ਹੁੰਦੇ ਹੀ ਜੇ 20 ਕਲਾਸ ਤੇ ਵੀ ਲੋਕਾਂ ਕੋਈ ਭਰੇ ਹੀ ਨਾ ਜਾਣ ਜਾਣ ਬੁੱਝ ਕੇ ਕੀਤਾ ਐ ਸਭ ਕੁਝ ਨਤੀ ਨਤੀ ਆਪਾ ਜੀ ਚੁੱਲਾ ਟੈਕਸ ਦਾ ਮਨਸ਼ਾ ਇਹ ਆ ਕਿ ਜਿਹਦੇ ਮਰਜ਼ੀ ਕਾਗਜ਼ ਹਟਾ ਦੇ ਐਨਓਸੀ ਦਾ ਮਨਸ਼ਾ ਇਹ ਆ ਕਿ ਜਿਹਦੇ ਮਰਜ਼ੀ ਕਾਗਜ਼ ਹਟਾ ਦੇ ਫੇਰ ਇੱਕ ਦਾ ਆ ਡੰਬਰ ਰਚਣ ਦੀ ਲੋੜ ਕੀ ਸੀ ਅੱਗੇ ਤੁਸੀਂ 2 ਸਾਲ ਪੰਚਾਇਤਾਂ ਚ ਚੋੜਾ ਨਹੀਂ ਕਰਾਈਆਂ ਸੀਐਮ ਹਾਊਸ ਬੈਠੇ ਫੈਸਲਾ ਸੁਣਾ ਦਿੰਦੇ ਨਾਲ ਤਾਂ ਦੇਖ ਲੈ ਕਿ ਪਰਿਆ ਪਿਆ ਸਾમારી ਪਾਰਟੀ ਦੀਆਂ ਫਾਈਲਾਂ ਜਿਹੜੀਆਂ ਚੋਰੀ ਗਈਆਂ ਦਰਮਿਆਨ ਗਿਆ ਉਹ ਪਾਰਟੀ ਮੰਨਦੇ ਆ ਤੇ ਕਾਲੀ ਕਾਂਗਰਸੀ ਮੰਨਦੇ ਆ ਬਾਕੀ ਉਹ ਆਪਣੀਆਂ ਫਾਈਲਾਂ ਸਾਰੇ ਅੰਦਰ ਪਚਾ ਗਏ ਜੀ ਗੋਲੀ ਚੱਲੀ ਅੱਜ ਪੀਵਟ ਬਹੁਤ ਵੱਡਾ ਕਲੈਸ਼ ਹੋਇਆ ਹੈ ਪਖਰਾ ਹੋਇਆ ਜ਼ਖਮੀ ਹੋਏ ਕਾਫੀ ਬੰਦੇ ਇਸ ਸਭ ਦੇ ਪਿੱਛੇ ਕੀ ਕਲੈਸ਼ ਹੋਣਾ ਕਿਵੇਂ ਨਹੀਂ ਜੀ ਤੁਸੀਂ ਮੈਨੂੰ ਦੱਸੋ ਇੱਥੇ ਦੋਵੇਂ ਦੋਵੇਂ ਧੜੇ ਆਏ ਆਏ ਆ ਜਿਹੜਾ ਖਲੋਤਾ ਹੈ ਜਾਂ ਜਿਹੜਾ ਉਹਦੇ ਵਿਰੋਧ ਚ ਖਲੋਤਾ ਹੈ ਦੋਵੇਂ ਇੱਥੇ ਤਾਂ ਪਹਿਲਾਂ ਦਰਵਾਜ਼ੇ 'ਚ ਹੀ ਛਿਤਰੋ ਛਿਟਰੀ ਕਰਾਉਂਦੇ ਆ ਇੱਕ ਦੂਜੇ ਨਾਲ ਫਿਰ ਜੇ ਧੀਆਂ ਪੈਣਾ ਨਾਲ ਆਈਆਂ ਕੋਈ ਬਦਸਲੂਕੀ ਹੋ ਜੇ ਤੇ ਤੁਸੀਂ ਰਿਜ਼ਲਟ ਵੇਖੋ ਕੀ ਨਿਕਲੂਗਾ ਇੱਜੇ ਇਹ ਇੱਕ ਗਰਾਊਂਡ ਤਿਆਰ ਕੀਤਾ ਗਿਆ ਕਿ ਛਿੱਤਰੋ ਛਿੱਤਰੀ ਇੱਥੇ ਕੰਮ ਹੋ ਜੇ ਤੇ ਰੋਲੇ ਗੋਲੇ ਚ ਕੰਮ ਮੁੱਕ ਜੇ ਕੀ ਕੀ ਕਹਿੰਦੇ ਸਰਪੰਚੀ ਇਲੈਕਸ਼ਨ ਕੈਨਸਲ ਹੋਣੇ ਚਾਹੀਦੇ ਨਹੀਂ ਹੋਣੇ ਚਾਹੀਦੇ ਕੈਨਸਲ ਹੀ ਆ ਇੱਕ ਤਰੀਕੇ ਦੀ ਇਹ ਨੌ ਦੀ ਇਲੈਕਸ਼ਨ ਹੈ ਹਲੇ ਤਾਂ ਕਾਗਜ਼ ਮੇਲੇ ਇਹਨਾਂ ਨੇ ਕਿਹੜੇ ਚੰਦ ਚਾੜਨੇ ਹਲੇ ਉਹ ਖਲੋ ਕੇ ਵੇਖੋ ਹਲੇ ਦਾਖਲ ਕਰਾਉਣ ਚ ਇੰਨਾ ਕੁਝ ਹੋ ਗਿਆ ਮਤਲਬ ਲੋਕਾਂ ਦੀਆਂ ਜਾਨਾਂ ਕੱਢਤੀਆਂ ਦਾਖਲ ਨਹੀਂ ਤਾਂ ਦਾਖਲ ਦਾ ਜਿਹੜਾ ਮਰਜ਼ੀ ਕਰਾਵੇ ਕੁੱਲੀ ਜੀ ਪ੍ਰਕਿਰਿਆ ਹੋਵੇ ਪਾਰਦਰਸ਼ਤਾ ਨਾਲ ਹੋਵੇ ਲੋਕ ਆਰਾਮ ਨਾਲ ਆਉਣ ਆਰਾਮ ਨਾਲ ਜਾਣ ਆਫਟਰ ਆਲ ਸਰਕਾਰ ਸਾਹਿਬ ਨੇ ਦਾਅਵਾ ਕੀਤਾ ਸੀ ਕਿ ਸਰਕਾਰ ਚਾਹੁੰਦੀ ਕੀ ਆ ਕਿ ਲੋਕ ਲੋਕਤੰਤਰ ਦੇ ਹਿੱਸਾ ਬਣਨ ਕੀ ਨਾ ਬਣਨ ਜੇ ਚਾਹੁੰਦੇ ਬਣਨ ਫਿਰ ਇੱਕ ਦਫ਼ਤਰ ਇੱਥੇ ਹਜ਼ਾਰ ਬੰਦੇ ਢਾਕਲ ਕਰਾਉਣ ਦਾ ਕੋਈ ਪ੍ਰਬੰਧ ਹੈ ਡੀਐਮ ਸਾਹਿਬ ਨੇ ਦਾਅਵਾ ਕੀਤਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਗੇ ਉਹ ਸੀਐਮ ਕਹਿੰਦਾ ਕੋਸ਼ਿਸ਼ ਕਰਦਾ ਕੋਸ਼ਿਸ਼ ਆ ਜਦੋਂ ਦਾਵਾ ਕਰਦਾ ਨਾ ਇਹ ਵੇਖਿਆ ਕਰੋ ਤੇ ਖਾਦੀ ਕੀਤੀ ਹੈ ਕਿ ਨਹੀਂ ਆ ਦੱਸੋ ਮੈਂ ਖੁਦ ਹੀ ਅਸੀਮਦਾਲ ਪੈਣ ਆ ਸੁਣ ਲੋ ਗੱਲ ਬੰਦੂਲ ਸਿੰਘ ਦੇ ਘਰੋਂ ਅਸੀਂ ਜੀ ਦੱਸੋ ਜੀ ਕੋਈ ਯਾਰ ਅੰਦਰ ਹਾਲਾਤ ਕੀ ਨੇ ਆਂ ਦੀ ਬਹੁਤ ਬੁਰਾ ਹਾਲ ਤੇ ਸਾਡੇ ਬਹੁਤ ਤਕਾਉ ਰਿਹਾ ਸਾਡੇ ਨਾਲ ਬਹੁਤ ਹੀ ਤਕਾਉ ਰਿਹਾ ਵਾ ਇਹਨਾਂ ਪੁੱਛੋ ਧੀਆ ਪੈਣਾ ਨੂੰ ਕਿਵੇਂ ਲੱਗੀ ਹਾਲਾਤ ਅੰਦਰ ਬਣਾਏ ਪਏ ਮੈਂ ਜੀਠੀਆ ਸਾਹਿਬ ਜੀ ਸਾਡੀ ਬਾਤੋ ਬਾਤ ਮੋਕੀ ਦਿੱਤੀ ਜਾਵੇ ਗਾੜੀ ਇਹਨਾਂ ਨੂੰ ਲੈਉਣ ਦਾ ਬਹੁਤ ਮਾੜੇ ਹਾਲਾਤ ਹੈ ਬਹੁਤ ਅਸੀਂ ਜਨਾਨੀਆਂ ਡਿੱਗ ਪੈ ਰੀਆਂ ਤੇ ਕਿਤੇ ਖਬਰਾਟ ਹੋ ਰਹੀ ਆ ਬਹੁਤ ਹੀ ਜ਼ਿਆਦੀ ਤੇ ਬਹੁਤ ਹੀ ਕੋਈ ਵੀ ਵੀਡੀਓ ਲਈ ਕੋਈ ਕੁਝ ਪ੍ਰਬੰਧ ਨਹੀਂ ਹੈਗਾ ਤੇ ਇਹ ਸਾਨੂੰ ਜੀ ਹਾਂ ਨੇ ਬਦਲ ਸਾਰਾ ਮੀਟ ਐਨੀ ਘਬਰਾਹਟ ਹੋਈ ਆ ਕਿ ਅਸੀਂ ਬਹੁਤ ਬੰਦਾ ਹਾਂ ਦਾਕਲ ਕਰਾਈ ਨਹੀਂ ਸਕਦਾ ਮੇਰਾ ਵੀਰ ਆ ਹਾਲ ਅੰਦਰੋਂ ਆਏ ਆ ਵਿਚਾਰੇ ਉਹਨੇ ਸ਼ੁਰੂ ਗੱਲ ਉਹਨੇ ਪੁੱਛਿਆ ਕਿ ਧੱਕੇ ਕਿੰਨੇ ਵਜੇ ਇਹਨਾਂ ਨੂੰ ਪੈਂਦੀ ਦੱਸੋ ਅੰਦਰ ਉਹ ਸਾਨੂੰ ਫਰੈਸ ਦੇ ਲੋਕ ਲਾਈਨਾਂ 'ਚ ਲੱਗੇ ਆਣ ਕੇ 200 ਦਾ ਡਿਕ ਡੈਕ ਆਣੀਆਂ ਜਨਾਨੀਆਂ 5000 ਲੋਕ ਖੜੇ 11 ਮੇ ਦਾ ਟੈਂਡਾ ਅੱਗੇ ਤੁਹਾਨੂੰ ਲਾਈਨਾਂ 5-5 ਘੰਟੇ ਲੋਕਾਂ ਨੂੰ ਲੈਣਾ ਚੱਲ ਗਿਆ ਹੋ ਗਿਆ ਇੰਨਾ ਬੰਦਾ ਆ ਰਿਹਾ ਕੋਈ ਗੱਲ ਨਹੀਂ ਕਰਨ ਵਾਲੀ